ਚੇਰਾ ਪੰਜਾਬ ਨੇ ਬਚਣਾ ਨਹੀਂ ਜਿੰਨਾ ਚਿਰ ਆਏ ਸਾਰੇ ਜੀ ਸਿਰ ਜੋੜ ਕੇ ਕਹਿੰਦੇ ਭੰਡ ਵੀ ਨਹੀਂ ਵੱਜਦੀ ਯਾਰ ਜਿੰਨਾ ਚਿਰ ਦੋ ਬੰਦਿਆਂ ਦੇ ਸਿਰ ਨਹੀਂ ਜੋੜੇ ਹੈ ਹੈ ਕੌਣ ਆ ਜਦੋਂ ਆ ਮਹੀਨੇ ਵਸ ਹਾਬ ਕਰਦੇ ਆ ਕੌਣ ਜਾਂਦਾ ਕਾ ਹੁਣ ਤਾਂ ਇਹ ਤੇ ਫਿਰ ਆਇਆ ਤਾਂ ਨਹੀਂ ਹੁੰਦਾ ਵੀ ਕਿਤੇ ਭੈਣ ਕਹਿੰਦੀ ਵੀ ਅੱਜ ਰੋਟੀਆਂ ਤੂੰ ਲਾ ਮੇਰੇ ਵੱਧ ਬਾਈ ਮੈਂ ਤੁਹਾਨੂੰ ਨਾ ਪਹਿਲਾਂ ਵੀ ਕਹੀ ਯਾਰੀ ਆਖਿਆ ਕਿ ਪੰਜਾਬੀਆਂ ਨੂੰ ਜੇ ਬਚਣਾ ਹੈ ਜੇ ਬਚਣਾ ਹੈ ਤੁਸੀਂ ਤੇ ਬਾਈ ਸਾਰੇ-ਸਾਰੇ ਟੱਬਰ ਨੂੰ ਕੰਮ ਕਰਨਾ ਪੈਂਦਾ ਜੇ ਆਪਾਂ ਇੱਕ ਬੰਦੇ ਤੇ ਸੱਟ ਕੇ ਬਹਿ ਗਏ ਤੇ ਉਹਦੇ ਸਿਰ ਦੇ ਵਾਲ ਆ ਜਿਹੜੇ ਉਹ ਬਾਈ ਦਿਨਾਂ 'ਚ ਹੀ ਉੱਟ ਜਾਣੇ ਤੇ ਦਿਨਾਂ 'ਚ ਹੀ ਬੁੜੀਆਂ ਕਹਿਣ ਲੱਗ ਜਾਂਦੀਆਂ ਵੀ ਤੇਰਾ ਤਾਂ ਕੱਲ ਪਰਸੋਂ ਵਿਆਹ ਹੋਇਆ ਤੇ ਕੱਲ ਪਰਸੋਂ ਤੂੰ ਐ ਬਣਿਆ ਫਿਰਦਾ ਸੀ ਤੇ ਅੱਜ ਤੇਰਾ ਬਣਿਆ ਪਿਆ ਇਹ ਹੋ ਜਾਂਦਾ ਜਵਾਨ ਦੇ ਨਾਲ ਛੇਤ ਕੋਈ ਕਿਉਂਕਿ ਇਕੱਲੇ ਤੇ ਬੋਝ ਆ ਜਾਂਦਾ ਜਦੋਂ ਆ ਕੇ ਭਾਈ ਚੰਗੇ ਘਰ ਦੀ ਘਰਾਣੇ ਟਿਕਾਣੇ ਦੀ ਨੂੰਹ ਤੀ ਆ ਕੇ ਕੰਮ ਚੱਕ ਲੈਂਦੀ ਆ ਉਦੋਂ ਬਾਅਦ ਭਾਈ ਬੰਦੇ ਤੋਂ ਬਹੁਤ ਜ਼ਿਆਦਾ ਰਹਿ ਜਾਂਦਾ ਆਪਾਂ ਨਥਾਣੇ ਬਾਈ ਬੰਬੂਟੇ ਦੇ ਕਰੇ ਆ ਆ ਦੇਖੋ ਆ ਪਸ਼ੂਆਂ ਵਾਲਾ ਬ੍ਰਾਂਡ ਆ ਠੀਕ ਆ ਯਾਰ ਪਸ਼ੂ ਕਈ ਵਾਰੀ ਹਰੇਕ ਬੰਦੇ ਦੇ ਨਹੀਂ ਰਾਸ ਆਉਂਦੇ ਬੱਸ ਦੀ ਗੱਲ ਨਹੀਂ ਅੱਜ ਕੱਲ ਹਰੇਕ ਤੇ ਇਹ ਵੀ ਪਸ ਨਹੀਂ ਪਰ ਜੇ ਇਹਨਾਂ ਨੇ ਇਹ ਪਸ਼ੂਆਂ ਵਾਲੇ ਬ੍ਰਾਂਡੇ ਦੇ ਵਿੱਚ ਬੁਟੀਕ ਕਰ ਲਿਆ ਦੇਖੋ ਖੁਰਨੀ ਹਜੇ ਵੀ ਤੁਹਾਨੂੰ ਜਿਹੜੇ ਹੈਗੇ ਨਿਸ਼ਾਨ ਉਹ ਮੇਂ ਹੀ ਦਿਸਦੇ ਆ ਤਾਂ ਬਾਈ ਹੁਣਾਂ ਨੇ ਬੁਟੀਕ ਕਰ ਲਈ ਨਥਾਣੇ ਦੇ ਵਿੱਚ ਘਰ ਘੁਰ ਸੋਹਣਾ ਪਾਇਆ ਬਾਈ ਬੂਟਾ ਕਰਦਾ ਗੈਸ ਏਜੰਸੀ ਦੇ ਵਿੱਚ ਕੰਮ ਤੇ ਭੈਣ ਨੇ ਸ਼ੁਰੂ ਕਰ ਲਿਆ ਘਰੇ ਬੁਟੀਕ ਦਾ ਕੰਮ ਪਹਿਲਾਂ ਕੱਪੜੇ ਸਿਉਂਦੇ ਵੀ ਆ ਕੜਾਈ ਵੀ ਕਰਦੇ ਆ ਮਸ਼ੀਨ ਪੂਰੀ ਵਧੀਆ ਤੁਸੀਂ ਦੇਖੋ ਇਹਦੀ ਸਫਾਈ ਦੇਖੋ ਸਿੱਖ ਗਿਆ ਪੂਰੇ ਟ੍ਰੈਂਡ ਹੋ ਗਿਆ ਸਭ ਤੋਂ ਬ੍ਰੀਕ ਡਿਜ਼ਾਈਨ ਮੇਰੇ ਹਿਸਾਬ ਨਾਲ ਇਹ ਪੈ ਰਿਆ ਬੂਟੇ ਬਾਈਕਾਂ ਤੋਂ ਲਿਆਂਦੀ ਆ ਮਸ਼ੀਨ ਇਹ ਸਾਨੂੰ ਹੋ ਗਏ ਜੀ 4 ਕੁ ਮਹੀਨੇ ਨੇ ਗਰੀ ਕਦੋਂ ਕਦੋਂ ਚੱਕ ਲਿਆ ਬੋਝ ਬਰਾਬਰ ਕਬੀਲਦਾਰੀ ਦਾ ਭੈਣ ਨੇ ਇਹ ਤਾਂ ਜੀ ਹੋ ਗਏ 20 ਸਾਲਾਂ ਦੇ ਕਿਰਤ ਅੱਛਾ ਬਰਾਬਰ ਹੀ ਭਿੜੀ ਜਾਂਦੇ ਆ ਹਾਂ ਨਹੀਂ ਸਾਡੇ ਮੈਰਿਜ ਹੋ ਗਏ 15 ਸਾਲ ਹਾਂ 15 ਸਾਲ ਤੋਂ ਐਵੇਂ ਆ ਕੇ ਕੱਪੜੇ ਸਿਉਂਦੇ ਸੀ ਇਹ ਹਾਂਜੀ ਆ 4 ਮਹੀਨੇ ਹੋ ਗਏ ਨਾਲੋਂ ਕਾਸਟ ਕੀ ਐਸ ਅਪਡੇਟ ਕਰਤਾ ਕੰਮ ਹਾਂਜੀ ਅਪਡੇਟ ਕਰਤਾ ਹਾਂ ਹਾਂ ਇਹਨਾਂ ਨੇ ਨਾਲ ਕੰਦੇ ਨਾਲ ਕੰਦਾ ਮਲਾ ਕੇ ਹਮ ਕੰਮ ਕਰਨਾ ਸ਼ੁਰੂ ਕਰਤਾ ਪੂਰੋਂ ਦਾ ਹੀ ਏਵੇਂ ਇੱਕ ਗਏ ਵੀ ਵਧੀਆ ਕੰਮ ਕਰਦੇ ਸੀ 15 ਸਾਲ ਹੋ ਗਏ ਹਮ ਪਹਿਲਾਂ ਭੈਣ ਨੂੰ ਪੁੱਛਦੇ ਆ ਭੈਣੇ ਆ ਲਾਈ ਮਾਰਾ ਯਾ ਲਾਲ ਚੁਟਕੀ ਜੀ ਆ ਆ ਲਾਲ ਹਾਂ ਭੈਣੇ ਹੁਣ ਹੁਣ ਕੌਣ ਵੱੱਧ ਪੜਦਾ ਕੌਣ ਜਦੋਂ ਆਹ ਮਹੀਨੇ ਵਾਸਹਾਵ ਕਰਦੇ ਆਂ ਕੌਣ ਜਾਂਦਾ ਕਹਾਣ ਹੁਣ ਤਾਂ ਇਹ ਪਰ ਆਇਂ ਤਾਂ ਨਹੀਂ ਹੁੰਦਾ ਵੀ ਕਿਤੇ ਭੈਣ ਕਹਿੰਦੀ ਵੀ ਅੱਜ ਰੋਟੀਆਂ ਤੂੰ ਲਾ ਮੇਰੇ ਵੱੱਧ ਬਣੇ ਵੇ ਤੇਰੇ ਨਹੀਂ ਨਹੀਂ ਠੀਕ ਆ ਯਾਰ ਜੇ ਜੇ ਇੱਕ ਅਸਲ ਚ ਐ ਲੜਨਾ ਪੈਣਾ ਕਬੀਲਤਾਰੀ ਨਾਲ ਨਹੀਂ ਨਹੀਂ ਸਹੀ ਹੈ ਹੈ ਜੇ ਜਿਹੜੇ ਜ਼ਿੰਮੇਦਾਰ ਨੂੰ ਫਿਰ ਆਈ ਹੈ ਜੀ ਫਿਰ ਦੋ ਸਾਰੇ ਆਲੇ ਨੂੰ ਕੰਮ ਕਰਨਾ ਸਾਰਿਆਂ ਨੂੰ ਕੰਮ ਕਰਨਾ ਭੈਣੇ ਹੁਣ ਕੀ ਕੀ ਕਰਕੇ ਦੇ ਦੇਨੀ ਆ ਤੂੰ ਵੀਰੇ ਸਾਰੀ ਕਢਾਈ ਕਰਦੀ ਆ ਜਰੀਦੀ ਵੀ ਕਰਦੀ ਆ ਜਿਵੇਂ ਲੋਗੋ ਵਗੈਰਾ ਆਗੇ ਜੇਬ ਤੇ ਜਾਂ ਵੀ ਪੰਗੜੇ ਵਾਲਿਆਂ ਦੇ ਕੁੜਤੇ ਆਗੇ ਉਹ ਚੀਜ਼ਾਂ ਵੀ ਕਰਦੀ ਐ ਜਿ ਸਕੂਲ ਵਾਲੇ ਲੋਗੋ ਵਗੈਰਾ ਸਾਰਾ ਕੁਝ ਹੀ ਕਰਦੀ ਵੀ ਜਿਵੇਂ ਝੋਲੇ ਝਾਲੇ ਬਣਾਉਣੇ ਆ ਕਿਸੇ ਨੇ ਮਫਲਰ ਬਣਾਉਣੇ ਆ ਭੂਰੀਆਂ ਲੋਈਆਂ ਤੇ ਕੁਝ ਵੀ ਲਿਖਾਉਣਾ ਪੂਰਾ ਆੜਾ ਲਿਖਾਉਣਾ ਹਾਂ ਸਭ ਕੁਝ ਕਰਦੀ ਆ ਵਿੱਚ ਸੀਸਿਆਂ ਵਾਲਾ ਵੀ ਕਰਦੀ ਐ ਜੀ ਵਿੱਚ ਸੀਸੇ ਮਿੰਦੇ ਲਾ ਕੇ ਪੈਚਵਰਕ ਵੀ ਕਰਦੀ ਐ ਜੀ ਅੱਛਾ ਹਾਂਜੀ ਮਤਲਬ ਟੋਟਲ ਕੰਮ ਕਰਦੀ ਐ ਹਾਂਜੀ ਟੋਟਲ ਕਰਦੀ ਐ ਕੰਮ ਤੇ ਤੇਰੀ ਜਾਨ ਸੌਖੀ ਆ ਪਹਿਲਾਂ ਨੂੰ ਹਾਂਜੀ ਹਨਾ ਬਣੀ ਮੇਰਾ ਸੌਖਾ ਥੋੜਾ ਕੰਮ ਸੌਖਾ ਹੈ ਹਾਂ ਸੌਖਾ ਨਾ ਪਹਿਲਾਂ ਨਿਗਰ ਰਹ ਜਾਂਦੇ ਸੀ ਬੁੜੀਆਂ ਦੀ ਹਨਾ ਹਾਂ ਤੇ ਇਹ ਕਿੰਨੇ ਕਿ ਚਰਚ ਸਿੱਖ ਗਈ ਸੀ ਭਣੇ ਤੂੰ ਆਹ ਚੱਲ ਇਹ ਤਾਂ ਮੈਂ ਤਾਂ ਮਹੀਨੇ ਨਹੀਂ ਲਿਆ ਜੀ ਮਹੀਨੇ ਨਹੀਂ ਲਿਆ ਹਾਂਜੀ ਮਹੀਨੇ ਦੀ ਟ੍ਰੇਨਿੰਗ ਲਈ ਹੈ ਜੀ ਨੇ ਪਰ ਇਹ ਇਹ ਨਾ ਜਦੋਂ ਮੈਂ ਆ ਮਸ਼ੀਨ ਦੀ ਵੀਡੀਓ ਪਾਈ ਆ ਬਹੁਤ ਕੁੜੀਆਂ ਰਜਗਾਰ ਪੈ ਗਈਆਂ ਹਾਂ ਹਾਂ ਬਹੁਤ ਸਾਡੀ ਆਪਦੀ ਮੇਰੀ ਭੈਣ ਆ ਉਹ ਬੱਚੇ ਪਹਿਲਾਂ ਲੀੜੇ ਸਿਉ ਕੇ ਪਾਲਦੀ ਆ ਬੱਚੇ ਵਿਚਾਰੀ ਨਹੀਂ ਠੀਕ ਤੇ ਉਹ ਭਾਂਜੇ ਨੇ ਬਣਾ ਲਿਆ ਸੌਫਟਵੇਅਰ ਆਹਾਈ ਮਸ਼ੀਨਾਂ ਦੇ ਡਿਜ਼ਾਈਨ ਪਾਉਣ ਵਾਲਾ ਆ ਜਿਹੜੇ ਤੋਂ ਡਿਜ਼ਾਈਨ ਨਹੀਂ ਪੈਂਦੇ ਉਹ ਮੇਰਾ ਭਾਂਜਾ ਬਣਾਉਂਦਾ ਘਰੇ ਹੀ ਠੀਕ ਹੈ ਤੇ ਉਹ ਉਹ ਹੁਣ ਭੈਣ ਨੂੰ ਮੈਂ ਆਖਿਆ ਮੈਂ ਕਿਹਾ ਭੈਣਿਆ ਤੂੰ ਮਸ਼ੀਨ ਲੈ ਨਹੀਂ ਤੇ ਬੇਤਨ ਨੂੰ ਜਵਾਕ ਪਾਲਣੇ ਸੌਖੇ ਹੋ ਜਾਣਗੇ ਨਹੀਂ ਸਹੀ ਹੈ ਸਰ ਹਾਂ ਵੀ ਮਤਲਬ ਇਹ ਇਹਨੇ ਮਤਲਬ ਲੋਕਾਂ ਦੀ ਜ਼ਿੰਦਗੀ ਬਾਹਰ ਬੂਰ ਭੇਜ ਦਿੰਨੇ ਆ ਆਪਣੇ ਕੱਪੜਾ ਸਾਰੇ ਕੂਰੀਅਰ ਕਰਦੇ ਆ ਕੂਰੀਅਰ ਵੀ ਕਰਦੇ ਆ ਜੀ ਅੱਛਾ ਵੀ ਜਿਹੜਾ ਜਿਹੜਾ ਮਤਲਬ ਕੋਈ ਵੀ ਭੈਣ ਕਹੂਗੀ ਕਢਾਈ ਤੇ ਸੂਟ ਜਿਹੜੇ ਆ ਆ ਕੱਪੜਾ ਆਹ ਇਹ ਤੁਸੀਂ ਮੁੱਲ ਲੈ ਕੇ ਦਿੰਨੇ ਆ ਜਾਂ ਅਗਲਾ ਨਹੀਂ ਆਪ ਵੀ ਲੈ ਜਾਂਦੇ ਜੀ ਜੇ ਅਗਲਾ ਸਾਨੂੰ ਕਹਿ ਦੇ ਉਹਦੇ ਦੀ ਜਿਹੇ ਜਿਹੇ ਵੀ ਅਗਲੇ ਦੀ ਡਿਮਾਂਡ ਹੋਊਗੀ ਉਹੋ ਜਿਹਾ ਲੈ ਕੇ ਲੈ ਕੇ ਵੀ ਕਰਕੇ ਕੱਢ ਕੇ ਕੂਰੀਅਰ ਕਰ ਦਿੰਨੇ ਆ ਜੀ ਅੱਛਾ ਜੇ ਕਿਸੇ ਨੇ ਭੈਣੇ ਤੈਨੂੰ ਕਹਤਾ ਵੀ ਸਾਫ ਕੱਪੜਾ ਲੈ ਕੇ ਇਹਦੇ ਤੇ ਆਹ ਡਿਜ਼ਾਈਨ ਪਾ ਕੇ ਮੈਨੂੰ ਭੇਜ ਦੇ ਤਾਂ ਤੁਸੀਂ ਭੇਜ ਦੇ ਹਾਂਜੀ ਭੇਜ ਦਿੰਨੇ ਤੇ ਜੇ ਬਣੇ ਉਹ ਨਾ ਪਾ ਪੇਜ ਦੇ ਤੈਨੂੰ ਤੇ ਫਿਰ ਸਿਉਂਕੇ ਵੀ ਭੇਜ ਦੇਣੇ ਫਿਰ ਬਣਿਆ ਤਾਂ ਨਹੀਂ ਭੇਜ ਦੇਣੇ ਹਾਂਜੀ ਸਭੇ ਭੇਜ ਦੇਣੇ ਤੇ ਜਿਵੇਂ ਨਿੱਕੇ ਜਵਾਕਾਂ ਦੇ ਨਾ ਕਈ ਵਾਰੀ ਭੰਗੜੇ ਭੁੰਗੜੇ ਉਥੇ ਬਾਹਰਲੇ ਮੌਲਖਾਂ ਚ ਨਾ ਲੋਕ ਇਹ ਜੇ ਕਲਚਰਲ ਐਕਟੀਵਿਟੀ ਕਰਦੇ ਆ ਹਨਾ ਤੇ ਉਥੇ ਉਥੇ ਉਹਨਾਂ ਦੀ ਮਦਦ ਕਰਦੇ ਹੋਗੇ ਜੇ ਅਗਲਾ ਕਰੇ ਆਣ ਜਾਈਏ ਹਾਂਜੀ ਭੰਗੜੇ ਵਾਲਿਆਂ ਦੇ ਵੀ ਕੱਡੇ ਆ ਜੀ ਖੁਰਤੇ ਜਿਵੇਂ ਮੋਰਨੀਆਂ ਮਾਰਨੀਆਂ ਪਾਉਂਦੇ ਆ ਚਾਦਰਾਂ ਚ ਹੱਟੀ ਤੇ ਵਾਏ ਆ ਜੀ ਅੱਛਾ ਵੇਲ ਵਾਈ ਹਾਂਜੀ ਉਹ ਵੀ ਕੱਡੇ ਆ ਜੀ ਹੂੰ ਆ ਦੇਖੋ ਮੈਂ ਤੁਹਾਨੂੰ ਸਿੱਧੀ ਸਿੱਧਾ ਉਸ ਟਿਕਾਣੇ ਤੇ ਲੈ ਕੇ ਆਇਆ ਪਹਿਲੀ ਤਾਂ ਗੱਲ ਤੁਸੀਂ ਇਹ ਦੇਖੋ ਵੀ ਭਾਣੇ ਕਿੰਨੇ ਪਰਿਵਾਰ ਦੇ ਮੈਂਬਰ ਕਿੰਨੇ ਆ ਘਰੇ ਤੁਸੀਂ ਕਿੰਨੇ ਮੈਂਬਰ ਆ ਅਸੀਂ ਚਾਰ ਜੀ ਚਾਰ ਆ ਇੱਕ ਤੁਸੀਂ ਹੋਗੇ ਤੁਸੀਂ ਹੋਗੇ ਆ ਹੋ ਗਿਆ ਸਤਿ ਮਾਤਾ ਜੀ ਇੱਕ ਬੀਬੀ ਹੋਗੀ ਹਾਂ ਜੀ ਬੀਬੀ ਹੋਗੀ ਹਾਂ ਜੀ ਤਾਂ ਤੁਸੀਂ ਇਸ ਵਕਤ ਆਹ ਆ ਰਹਿ ਗਿਆ ਤਿੰਨੇ ਕਮਾਉਣੇ ਆ ਕਿਉਂਕਿ ਬੀਬੀ ਤਰਪਾਈ ਤਰਪੂਈ ਕਰੀ ਜਾਂਦੀ ਹੋਊਗੀ ਹਣਾ ਤੇ ਤੁਸੀਂ ਹੋਗੇ ਜਿਹੜੇ ਦੋਨੇ ਜੀ ਪੂਰੀ ਟੱਕਰ ਖਾਈ ਫਿਰਦੇ ਆ ਕਬੀਲ ਦਾ ਜੀ ਹਣਾ ਨਹੀਂ ਬਹੁਤ ਵਧੀਆ ਬਾਈ ਯਾਰ ਬੰਦਾ ਓਨਾ ਚਿਹਰਾ ਪੰਜਾਬ ਨੇ ਵਚਣਾ ਨਹੀਂ ਜਿੰਨਾ ਚਿਰ ਐ ਸਾਰੇ ਜੀ ਸਿਰ ਜੋੜ ਕੇ ਕਹਿੰਦੇ ਭੰਡ ਵੀ ਨਹੀਂ ਵੱਜਦੀ ਯਾਰ ਜਿੰਨਾ ਚਿਰ ਦੋ ਬੰਦਿਆਂ ਦੇ ਸਿਰ ਨਹੀਂ ਜੋੜੇ ਹਾਂ ਇੱਕ ਇੱਕ ਬੰਦਾ ਤਾਂ ਪੰਡ ਨਹੀਂ ਬਨ ਸਕਦਾ ਕਬੀਲਦਾਰੀ ਪੰਡ ਹੀ ਕਿਸੇ ਨਹੀਂ ਨਾ ਜਾਂਦੀ ਉਹਨਾਂ ਚਿਰ ਜਿੰਨਾ ਚਿਰ ਦੋ ਸਿਰ ਨਹੀਂ ਜੋੜਦੇ ਉਹਨਾਂ ਚਿਰ ਤਾਂ ਪੰਡ ਵੀ ਨਹੀਂ ਵੱਜਦੀ ਹੈਨਾ ਤਾਂ ਇਹ ਤਾਂ ਤੁਹਾਡਾ ਭੈਣੇ ਤੇ ਤੇਰੇ ਨਾ ਸੱਚੀ ਲੋਕਾਂ ਦਾ ਉਹੀ ਮਨ ਖੁਸ਼ ਹੋ ਜਾਣਾ ਤੈਨੂੰ ਕੰਮ ਕਰਦੀ ਨੂੰ ਦੇਖ ਕੇ ਨਹੀਂ ਠੀਕ ਕਿੰਨੇ ਦਿਨਾਂ ਦੇ ਵਿੱਚ ਭੈਣੇ ਸੂਟ ਦੇ ਦੇਵੂਗੀ ਦੇ ਦੇਵਗੀ ਪੂਰਾ ਜੇ ਸੂਟ ਵੀਰੇ ਸ਼ਾਮ ਤੱਕ ਦੇ ਦੋ ਵੀ ਰੈਡੀ ਕਰ ਦਿੰਨੇ ਆ ਤਿੰਨ ਵੀ ਕਰ ਦਿੰਨੇ ਆ ਅੱਛਾ ਐਡੀ ਛੇਤੀ ਹੋ ਜਾਊਗਾ ਹਾਂਜੀ ਕਰ ਦਿੰਨੇ ਆ ਤੇ ਜੇ ਮੰਨ ਲਓ ਵੀ ਕਿਸੇ ਨੇ ਪੰਜ 4000 ਦਾ ਸੂਟ ਭੇਜਿਆ ਤੇ ਉਹ ਖਰਾਬ ਹੋ ਜੇ ਫਿਰ ਤੇਰੀ ਕੀ ਜ਼ਿੰਮੇਵਾਰੀ ਰਹੂਗੀ ਮੇਰੇ ਵਾਸਤੇ ਇਸ ਕੱਪੜਾ ਲੈ ਕੇ ਉਹਨੂੰ ਸਟੈਚਰ 'ਚ ਗੱਢ ਕੇ ਦੇਵਾਂਗੇ ਜੀ ਦੇਖ ਲੈ ਕਿੱਡੇ ਚੰਗੇ ਬੰਦੇ ਆ ਹੈ ਨਹੀਂ ਤਾਂ ਫਿਰ ਆਏ ਆ ਜੀ ਜਦੋਂ ਉਹਨਾਂ ਕਸਟਮਰ ਆਏ ਨੇ ਜੇ ਕਈ ਵਾਰੀ ਆਪਾਂ ਤੋਂ ਖਰਾਬ ਹੋ ਗਿਆ ਜੀ ਮੈਂ ਫਿਰ ਤਾਂ ਸਰ ਗਿਆ ਜੀ ਹੂੰ ਜੇ ਚੱਲ ਹਜੇ ਕਈ ਵਾਰੀ ਖਰਾਬ ਹੋ ਜਾਈ ਫਿਰ ਆਪਾਂ ਕੱਪੜਾ ਲੈ ਕੇ ਉਹਨਾਂ ਨੂੰ ਕੱਢ ਕੇ ਵੀ ਦੇਵਾਂਗੇ ਜੀ ਆ ਨੇ ਮੈਂ ਸੱਚੀ ਜਿੰਨਾ ਚਿਰ ਆਪਾਂ ਇੰਨੀ ਜ਼ਿੰਮੇਵਾਰੀ ਨਹੀਂ ਲੈਂਦੇ ਉਹ ਨਾ ਗਾਹਕ ਵਿਸ਼ਵਾਸ ਨਹੀਂ ਕਰਦਾ ਪਰ ਆਪਾਂ ਨੂੰ ਪਤਾ ਹੁੰਦਾ ਆਪਾਂ ਖਰਾਬ ਹੋਣ ਹੀ ਨਹੀਂ ਦੇਣਾ ਬਾਈ ਬੰਦਾ ਇੰਨੀ ਜ਼ਿੰਮੇਵਾਰੀ ਲਈ ਵੈਸੇ ਵੀ ਅੱਜ ਤੱਕ ਮੈਂ ਆਖਿਆ ਚਾਰ ਮਹੀਨੇ ਹੋ ਗਏ ਮੈਂ ਕੱਪੜਾ ਅਜੇ ਤੱਕ ਖਰਾਬ ਨਹੀਂ ਹੋਇਆ ਮਾਰ ਕੜਾਈ ਕੜਾਈ ਵਾਲੇ ਮਸਲੇ ਚ ਹਾਂਜੀ ਕਿਉਂਕਿ ਭਾਵੇਂ ਤੇਰੇ ਮਸ਼ੀਨ 10 ਸਾਲ ਤੋਂ ਹੱਥ ਲੱਗੀ ਆ ਨਾ ਫਿਰ ਵੀ ਤੁਵੇਂ ਹੱਥਾਂ ਵਾਲੀ ਚਲਾਉਂਦੇ ਆ ਤਾਂ ਫਰਕ ਤਾਂ ਪੈਂਦਾ ਹੈ ਨਹੀਂ ਮਸ਼ੀਨ ਤਾਂ ਵੀਰ ਜੀ ਮੈਨੂੰ ਉਹ 20 ਸਾਲ ਹੋ ਗਏ ਘੱਟੋ ਘੱਟ 15 ਤਾਂ ਸਾਡੀ ਮੈਰਿਜ ਨੂੰ ਹੋ ਗਏ ਜੀ ਪਹਿਲਾਂ ਤੋਂ ਦੂਸੂ ਸਲਾਈ ਕਰਦੇ ਸੀ ਕ ਸ਼ੁਕਰਾ ਉਹ ਤਾਂ ਬਹੁਤ ਸਿੱਧੇ ਸਿੱਖ ਜਾਂਦੇ ਜਿਹੜਾ ਬੰਦਾ ਪਹਿਲਾਂ ਤੋਂ ਕੱਪੜੇ ਦਾ ਕੰਮ ਕਰਦਾ ਨਾ ਉਹ ਤਾਂ ਛੇਤੀ ਸਿੱਖ ਜਾਂਦਾ ਕੋਈ ਬੜਾ ਟਾਈਮ ਨਹੀਂ ਲੱਗਦਾ 10 ਦਿਨਾਂ ਚ ਹੁਣ ਕੁੜੀਆਂ ਸਿੱਖ ਕੇ ਦੋ ਇੱਕ ਕੁੜੀ ਸਿੱਖਾਤਾ ਜੀ ਇਹ ਵੀ ਕੁੜੇ ਲੱਗੇ ਹੋਣੇ ਕੰਮ ਤੇਰੇ ਕੋਲ ਭੈਣੇ ਬਹੁਤ ਹੁਣ ਕੰਮ ਕਿਹੜੇ ਹਿਸਾਬ ਨਾਲ ਆਉਂਦਾ ਬਸ ਲੋਕ ਹੀ ਜਿਹੜਾ ਕੰਮ ਕਰਾ ਜਾਂਦਾ ਉਹ ਵੀ ਗਾਗ ਬਣੇ ਹੋਏ ਜੀ ਜਿਹੜੇ ਬੰਦੇ ਕੱਪੜੇ ਸਲਾਈ ਕਰਾਉਂਦੇ ਸੀ ਉਹ ਗਾਗੋ ਵਿੱਚ ਜੁੜੇ ਹੋਏ ਗਾਗ ਜੁੜੇ ਹੋਏ ਆਉਂਦੇ ਗਾਂਧੀ کہاں ਆਈਏ ਹਾਂ ਜੀ ਉਹ ਮਜ਼ਦੂਰ ਆਈ ਜਾਂਦੇ ਆ ਵੀ ਕੁਛ ਆਂਦਾ ਸੀ ਆਖੇ ਸੀ ਕੁਛ ਸੀ ਆਈ ਮੈਨੂੰ ਲੈ ਕੇ ਆਇਆ ਉਥੋਂ ਨਥਾਣੇ ਨਾ ਨਥਾਣੇ ਕੀ ਟਿਕਾਣਾ ਬਾਈ ਜੇ ਸਿੱਧਾ ਆਉਣਾ ਹੋਵੇ ਤੁਹਾਡੇ ਕੋਲੇ ਬੰਦੇ ਆਪਣਾ ਜੀ ਇਹ ਪੁੱਲੇ ਵਾਲਾ ਮੋੜ ਆ ਜਾਂਦਾ ਪੁੱਲੇ ਵਾਲਾ ਪ੍ਰੀਤ ਦੇ ਨਾਨਕਿਆਂ ਵਾਲਾ ਮੋੜ ਹਾਂ ਆਲੇ ਦੀ ਚੱਕੀ ਹਾਂ ਆਲੇ ਦੀ ਚੱਕੀ ਹਾਂ ਆਲੇ ਦੀ ਚੱਕੀ ਆਲੇ ਦੀ ਚੱਕੀ ਹਾਂ ਆਲੇ ਦੀ ਚੱਕੀ ਮਸ਼ਹੂਰ ਹੋ ਜਾਣੀ ਆ ਪੁੱਤ ਅੱਜ ਤੇਰੀ ਵੀਡੀਓ ਨਾ ਹੈ ਹੁਣ ਆਲੇ ਦੀ ਚੱਕੀ ਵਾਲਾ ਕਿਹਾ ਕਰੂਗਾ ਵੀ ਸਾਡਾ ਸਾਡੇ ਇੱਥੇ ਬੋਰਡ ਲਾਓ ਹੈ ਬੰਦਿਆਂ ਨੇ ਸਾਡਾ ਨਾਮ ਲੇਤਾ ਚੈਨਲ ਤੇ ਹਾਂ हां ਤੁਸੀਂ ਨਾ ਤੁਹਾਨੂੰ ਨਾ ਪੂਰੇ ਪੂਰੇ ਨਥਾਣੇ ਦੇ ਵਿੱਚ ਤੁਹਾਨੂੰ ਬੋਰਡ ਲੱਗੇ ਮਿਲ ਜਾਣਗੇ हां ਪੂਰੇ ਨਥਾਣੇ ਦੇ ਵਿੱਚ ਤੁਹਾਨੂੰ ਬੋਰਡ ਲੱਗੇ ਮਿਲ ਜਾਣਗੇ ਇੱਕ ਨੰਬਰ ਤੁਹਾਨੂੰ ਸਕਰੀਨ ਤੇ ਦਿਖ ਰਿਹਾ ਭੈਣ ਹੁਣਾ ਦਾ ਤੁਸੀਂ ਕਿਸੇ ਵੀ ਭੈਣ ਭਾਈ ਨੇ ਕੜਾਈ ਲਈ ਤੁਸੀਂ ਕੋਈ ਵੀ ਚਾਦਰਾਂ ਕੱਢਣਾ ਚਾਦਰ ਕੱਢਣੀ ਆ ਭੈਣੇ ਜੇ ਮੰਨ ਕੇ ਚਲੋ ਕਿਸੇ ਨੇ ਬਾਗ ਬੂਗ ਦੀ ਕੜਾਈ ਹੋ ਦੇਖੀ ਪ੍ਰੀਤ ਪਿੱਛੇ ਜਾਈ ਹਾਂ ਜੀ ਵੀ ਹਣਾ ਜਿਵੇਂ ਕਿਸੇ ਨੇ ਬਾਗ ਦੀ ਕਢਾਈ ਪੋਣੀ ਹੋਵੇ ਬਾਗ ਦੀ ਕਢਾਈ ਪਾ ਦੂਗੀ ਹਾਂ ਜੀ ਵੀਰ ਜੀ ਵੀ ਜਿਵੇਂ ਕਿਸੇ ਨੇ ਬਾ ਅਕੜ ਬੋਣਾ ਹੋਵੇ ਫੁਲਕਾਰੀ ਕਢਾਉਣੀ ਹੋਵੇ ਹਾਂ ਜੀ ਵੀਰ ਜੀ ਸਾਰੇ ਕਰ ਦੂਗੀ ਵੀ ਇਹ ਇਹ ਉਹ ਫੁਲਕਾਰੀ ਬਣਾ ਦੂਗੀ ਜਮਾ ਸੇ ਹਾਂ ਜੀ ਵੀਰ ਜੀ ਉਸ ਤਰ੍ਹਾਂ ਦੀਆਂ ਰੀਲਾਂ ਉਹਦੇ ਉਹਦੇ ਉਹ ਬਾਗ ਵਾਲੀ ਕਢਾਈ ਹਾਂ ਮੈਨੂੰ ਉਹਦੇ ਤੋਂ ਉਹਦੇ ਤੋਂ ਹੀ ਮੇਰੇ ਦਿਮਾਗ 'ਚ ਆਇਆ ਨਾ ਵੀ ਉਹ ਬਾਗ ਵਾਲੀ ਬੂਟੀ ਆ ਜੇ ਜੇ ਮੰਨ ਲਓ ਪ੍ਰਾਣੀ ਕਿਸੇ ਵੀ ਤਰ੍ਹਾਂ ਦੀ ਪੁਰਾਣੇ ਬੁੜੀਆਂ ਦੀਆਂ ਕਈਆਂ ਮਗਾ ਨਾ ਬੜੀਆਂ ਘੈਂਟ ਘੈਂਟ ਪਾਈਆਂ ਹੋਈਆਂ ਚਾਦਰਾਂ ਤੇ ਨੈਟ ਤੇ ਡਿਜ਼ਾਈਨ ਪਾਇਆ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਅਗਲੇ ਦਿਮਾਗ 'ਚ ਆ ਗਿਆ ਤੁਹਾਨੂੰ ਭੇਜ ਦੇ ਹਾਂਜੀ ਉਹ ਫਿਰ ਪਾ ਦੇਣੀ ਫੀਡ ਕਰਕੇ ਨੇ ਪਾ ਦੇਣਾ ਹੈ ਹੂੰ ਵੇ ਤੁਸੀਂ ਕੁਝ ਵੀ ਬਣਵਾਉਣਾ ਨਾ ਤੁਹਾਨੂੰ ਕੱਪੜੇ ਤੇ ਕੋਈ ਕਢਾਈ ਚਾਹੀਦੀ ਆ ਜੇਬ ਤੇ ਕਢਾਈ ਚਾਹੀਦੀ ਆ ਲੋਗ ਗੋਟੀ ਸ਼ਰਟ ਤੇ ਕਢਾਈ ਚਾਹੀਦੀ ਆ ਝੋਲੇ ਤੇ ਕਢਾਈ ਚਾਹੀਦੀ ਬੈਗ ਤੇ ਚਾਹੀਦੀ ਆ ਤੁਸੀਂ ਕਿਸੇ ਵੀ ਚੀਜ਼ ਤੇ ਕਢਾਈ ਚਾਹੀਦੀ ਆ ਨਾ ਤੁਸੀਂ ਭੈਣ ਹੋਂ ਦਾ ਨੰਬਰ ਆ ਸਕਰੀਨ ਤੇ ਤੇ ਇਹ ਵੀ ਨੋਟ ਰੱਖਿਓ ਤੇ ਦੂਜੀ ਗੱਲ ਆ ਬਾਈ ਪੰਜਾਬ ਦੇ ਇਹ ਛੋਟੇ ਧੰਦਿਆਂ ਦੀ ਸਾਨੂੰ ਸਪੋਰਟ ਕਰਨੀ ਪੈਣੀ ਆ ਜੇ ਅਸੀਂ ਪੰਜਾਬ ਦੇ ਲੋਕਾਂ ਨੂੰ ਹਾਸਦੇ ਦੇਖਣਾ ਖੁਸ਼ ਦੇਖਣਾ ਇਹ ਪਰਿਵਾਰਾਂ ਦੀ ਐਂ ਪਰਿਵਾਰਾਂ ਦੀ ਖੁਸ਼ੀ ਆ ਜਿਹੜੀ ਇਹ ਚਿਹਰਿਆਂ ਤੇ ਬਣੀ ਰਹੇ ਨਾ ਇਸ ਕਰਕੇ ਇਹਨਾਂ ਦੀ ਸਪੋਰਟ ਕਰਨੀ ਹੈ ਤੁਸੀਂ ਤੁਹਾਨੂੰ ਲੱਗੇ ਜਿਉਂਦੇ ਰਹੋ